ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, YouTube channel advocate Gursewak Singh Sihal ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਦਿਨ ਹੈਗਾ ਜੀ ਐਤਵਾਰ, ਸੰਡੇ, ਤੇ ਸੰਡੇ ਵਾਲੇ ਦਿਨ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕਾਨੂੰਨ ਤੋਂ ਹਟ ਕੇ ਜਾਂ ਕਾਨੂੰਨ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਖਬਰਾਂ ਹੁੰਦੀਆਂ ਨੇ ਉਹਨਾਂ ਤੋਂ ਥੋੜ੍ਹਾ ਜਿਹਾ ਹਟ ਕੇ ਕਿਸੇ ਹੋਰ ਚੰਗੇ ਵਿਸ਼ੇ 'ਤੇ ਵੀ ਵੀਡੀਓ ਬਣਾਈਏ, ਕਿਸੇ ਹੋਰ ਚੰਗੇ ਟੌਪਿਕ 'ਤੇ ਗੱਲਬਾਤ ਕਰੀਏ। ਜਿਵੇਂ ਕਿ ਦੋਸਤੋ, ਜਿਹੜਾ ਅੱਜ ਦਾ ਸਾਡਾ ਟੌਪਿਕ ਹੈ ਨਸ਼ੇ, ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਵੀਡੀਓ ਭਾਵੇਂ ਛੋਟੀ ਹੈ ਪਰ ਇਹ ਜਿਹੜਾ ਟੌਪਿਕ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਇਸ ਟੌਪਿਕ 'ਤੇ ਗੱਲ ਕਰਨੀ ਬਣਦੀ ਹੈ ਤੇ ਇਸੇ ਕਰਕੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸੰਡੇ ਵਾਲੇ ਦਿਨ ਇਸ ਟੌਪਿਕ 'ਤੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਸਤੋ, ਜਿਵੇਂ ਕਿ ਅਸੀਂ ਕੱਲ੍ਹ ਇੱਕ ਵੀਡੀਓ ਬਣਾਈ ਸੀਗੀ ਜਿਹੜੀ ਚਿੱਟਾ ਵੇਚਣ ਵਾਲੀ ਬੀਬੀ, ਪੁਲਿਸ ਵਾਲੀ ਬੀਬੀ ਜਿਹੜੀ ਫੜੀ ਗਈ ਸੀਗੀ, ਲੇਡੀ ਕਾਂਸਟੇਬਲ ਥਾਰ ਦੇ ਵਿੱਚ ਚਿੱਟਾ ਲੈ ਕੇ ਜਾ ਰਹੀ ਸੀਗੀ, ਹੈਰੋਇਨ ਸੀਗੀ। ਫਿਰ ਉਸ 'ਤੇ ਪਰਚਾ ਹੋਇਆ, ਅਰੈਸਟ ਹੋਈ, ਕੋਰਟ ਦੇ ਵਿੱਚ ਪੇਸ਼ ਹੋਈ, ਰਿਮਾਂਡ ਲਿਆ ਤੇ ਇਸ ਤਰ੍ਹਾਂ ਦੀ ਉਸ 'ਤੇ ਕਾਰਵਾਈ ਜਿਹੜੀ ਹੋ ਰਹੀ ਹੈ। ਪਰ ਜਿਹੜੀ ਅੱਜ ਦੀ ਸਾਡੀ ਇਹ ਵੀਡੀਓ ਹੈ, ਇਹ ਇੱਕ ਤੁਸੀਂ ਇਸ ਨੂੰ ਮੇਰੇ ਵੱਲੋਂ ਇੱਕ ਬੇਨਤੀ ਵੀ ਕਹਿ ਸਕਦੇ ਹੋਗੇ ਕਿ ਮੈਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਖਾਸ ਕਰਕੇ ਜਿਹੜੇ ਸਾਡੇ ਨੌਜਵਾਨ ਨੇ, ਸਾਡੇ ਨੌਜਵਾਨ ਜਿਹੜੇ ਬੱਚੇ ਨੇ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਕੋਈ ਵੀ ਹੋਵੇ, ਉਹਨਾਂ ਨੂੰ ਮੇਰੇ ਵੱਲੋਂ ਇਹ ਹੱਥ ਜੋੜ ਕੇ ਇੱਕ ਬੇਨਤੀ ਵੀ ਹੈ ਕਿ ਉਹ ਨਸ਼ਿਆਂ ਤੋਂ ਜ਼ਰੂਰ ਬਚਣ, ਨਸ਼ਿਆਂ ਤੋਂ ਦੂਰ ਰਹਿਣ। ਜਿਹੜੇ ਮਾੜੇ ਨਸ਼ੇ ਨੇ, ਜਿਹੜੇ ਭਿਆਨਕ ਨਸ਼ੇ ਨੇ, ਜਿਹੜੇ ਮਾਰੂ ਨਸ਼ੇ ਨੇ, ਜਿਵੇਂ ਕਿ ਅਸੀਂ ਚਿੱਟੇ ਦੀ ਗੱਲ ਕਰ ਰਹੇ ਹਾਂ, ਹੈਰੋਇਨ ਦੀ, ਜਾਂ ਜਿਹੜੇ ਮੈਡੀਕਲ ਨਸ਼ੇ ਨੇ, ਜਾਂ ਜਿਵੇਂ ਸ਼ਰਾਬ ਵੀ ਅਸੀਂ ਜੇ ਕਹਿ ਲਈਏ, ਇਹ ਵੀ ਇੱਕ ਮਾੜਾ ਨਸ਼ਾ ਹੈ। ਹੋਰ ਵੀ ਬਹੁਤ ਸਾਰੇ ਐਸੇ ਨਸ਼ੇ ਨੇ ਜਿਨ੍ਹਾਂ ਦਾ ਮੈਨੂੰ ਸਾਰਿਆਂ ਦਾ ਪਤਾ ਨਹੀਂ, ਜਿਹੜੇ ਇਹ ਜਰਦਾ, ਬੀੜੀ, ਤਮਾਕੂ, ਇਹ ਵੀ ਬਹੁਤ ਭੈੜੇ ਨਸ਼ੇ ਨੇ। ਅਤੇ ਨੌਜਵਾਨਾਂ ਨੂੰ ਸਾਡੇ ਜਿਹੜੇ ਖਾਸ ਕਰਕੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਵਿਦਿਆਰਥੀ ਨੇ, ਕਾਲਜਾਂ ਦੇ ਵਿੱਚ ਜਿਹੜੇ ਪੜ੍ਹ ਰਹੇ ਨੇ, ਉਹਨਾਂ ਨੂੰ ਖਾਸ ਕਰਕੇ ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਨਸ਼ਿਆਂ ਤੋਂ ਜ਼ਰੂਰ ਦੂਰ ਰਹਿਣ, ਨਸ਼ਿਆਂ ਤੋਂ ਬਚਣ। ਅਤੇ parents ਨੂੰ ਵੀ ਮੇਰੀ ਇਹ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਦੀ ਗੌਰ ਜ਼ਰੂਰ ਰੱਖਣ। ਜਿਵੇਂ ਕਿ GURDAS Maan ਸਾਹਿਬ ਦਾ ਇੱਕ ਗੀਤ ਸ਼ਾਇਦ ਤੁਸੀਂ ਸੁਣਿਆ ਹੋਵੇ ਕਿ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ, ਅਤੇ ਇੱਕ ਹੋਰ ਗੀਤ, ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾ ਲਾਉਂਦੇ ਨੇ। ਇੱਥੇ ਅਸੀਂ ਆਪਣੇ ਵੱਲੋਂ ਧੀਆਂ ਨੂੰ ਵੀ ਐਡ ਕਰ ਸਕਦੇ ਹਾਂ ਕਿ ਦੁੱਧ ਉਬਲਦੇ ਧੀਆਂ ਪੁੱਤ ਵਿਗੜਦੇ ਦੇਰ ਨਾ ਲਾਉਂਦੇ ਨੇ, ਦੁੱਧ ਪੁੱਤ ਧੀਆਂ ਗੁਰਦਾਸ ਸਿਆਂ ਨਿਗਰਾਨੀ ਚਾਹੁੰਦੇ ਨੇ। GURDAS Maan ਜੀ ਇਹ ਕਹਿਣਾ ਚਾਹੁੰਦੇ ਨੇ ਕਿ ਜਿਹੜੀ ਸਾਡੀ ਔਲਾਦ ਹੈ, ਭਾਵੇਂ ਧੀ ਹੋਵੇ ਭਾਵੇਂ ਪੁੱਤ ਹੋਵੇ, ਉਹ ਨਿਗਰਾਨੀ ਜ਼ਰੂਰ ਚਾਹੁੰਦੇ ਨੇ। parents ਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਉਹਨਾਂ ਦਾ ਧੀ ਪੁੱਤ ਕੀ ਕਰ ਰਿਹਾ, ਕਿੱਥੇ ਜਾ ਰਿਹਾ, ਕਿਸੇ ਮਾੜੇ ਨਸ਼ੇ 'ਚ ਤਾਂ ਨਹੀਂ ਪੈ ਗਿਆ, ਭਾਵ ਕਹਿਣ ਦਾ ਕਿ ਨਿਗਰਾਨੀ ਜ਼ਰੂਰ ਚਾਹੁੰਦੇ ਨੇ। ਇਸੇ ਕਰਕੇ parents ਦੀ ਵੀ ਇਹ ਡਿਊਟੀ ਹੁੰਦੀ ਹੈ ਕਿ ਉਹਨਾਂ 'ਤੇ ਨਜ਼ਰ ਰੱਖੀ ਜਾਵੇ, ਨਹੀਂ ਤਾਂ ਫਿਰ ਉਹੀ ਗੱਲ ਹੋਏਗੀ ਜਿਵੇਂ ਕਿ ਦੁੱਧ ਉਬਲ ਜਾਂਦਾ, ਅਸੀਂ ਜੇ ਥੋੜ੍ਹਾ ਜਿਹਾ ਵੀ ਧਿਆਨ ਹਟਾ ਲਈਏ ਦੁੱਧ ਉਬਾਲਾ ਮਾਰ ਜਾਂਦਾ ਹੈਗਾ, ਗੈਸ 'ਤੇ ਰੱਖਿਆ ਹੋਵੇ, ਚੁੱਲ੍ਹੇ 'ਤੇ ਰੱਖਿਆ ਹੋਵੇ ਤਾਂ ਨਾਲ ਦੀ ਨਾਲ ਬਾਹਰ ਨਿਕਲ ਜਾਂਦਾ। ਇਸੇ ਤਰ੍ਹਾਂ ਜਿਹੜੇ ਸਾਡੇ ਬੱਚੇ ਹੁੰਦੇ ਨੇ, ਜੇ ਅਸੀਂ ਉਹਨਾਂ ਦੀ ਗੌਰ ਨਾ ਰੱਖੀਏ, ਉਹਨਾਂ ਦੀ ਨਿਗਰਾਨੀ ਨਾ ਰੱਖੀਏ, ਉਹਨਾਂ 'ਤੇ ਨਜ਼ਰ ਨਾ ਰੱਖੀਏ, ਤਾਂ ਕਈ ਵਾਰੀ ਫਿਰ ਉਹ ਵੀ ਵਿਗੜ ਜਾਂਦੇ ਨੇ। ਇਸੇ ਕਰਕੇ ਦੁੱਧ ਪੁੱਤ ਧੀਆਂ ਜਿਹੜੇ ਹੈਗੇ ਨੇ ਇਹ ਨਿਗਰਾਨੀ ਚਾਹੁੰਦੇ ਨੇ। parents ਨੂੰ ਵੀ ਇਹ ਬੇਨਤੀ ਹੈ ਅਤੇ ਖਾਸ ਕਰਕੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਨੂੰ ਵੀ ਜਿਹੜੇ ਇਹ ਮਾਰੂ ਨਸ਼ੇ ਹੁੰਦੇ ਨੇ, ਭਿਆਨਕ ਨਸ਼ੇ ਹੁੰਦੇ ਨੇ, ਖਤਰਨਾਕ ਨਸ਼ੇ ਹੁੰਦੇ ਨੇ, ਜਿਹੜੇ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੇ ਨੇ। ਸਿਰਫ ਉਸੇ ਬੰਦੇ ਦੀ ਜ਼ਿੰਦਗੀ ਬਰਬਾਦ ਨਹੀਂ ਹੁੰਦੀ ਜਿਹੜਾ ਨਸ਼ਾ ਕਰਦਾ, ਉਸਦੇ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਨੇ, parents ਹੁੰਦੇ ਨੇ ਅਤੇ ਉਹਨਾਂ ਦੇ ਜਿਹੜੇ ਹੋਰ ਭੈਣ ਭਰਾ ਹੁੰਦੇ ਨੇ, ਉਹਨਾਂ ਦੀ ਜ਼ਿੰਦਗੀ ਵੀ ਇੱਕ ਤਰ੍ਹਾਂ ਦੀ ਬਰਬਾਦ ਹੋ ਜਾਂਦੀ ਹੈ। ਘਰ ਦੇ ਵਿੱਚ ਲੜਾਈ ਝਗੜਾ, ਕਲੇਸ਼, ਸਿਹਤ ਦੀ ਬਰਬਾਦੀ, ਪੈਸੇ ਦੀ ਬਰਬਾਦੀ, ਸਮਾਜ ਦੇ ਵਿੱਚ ਜਿਹੜਾ ਸਟੇਟਸ ਹੈ ਉਹ ਜ਼ੀਰੋ ਹੋ ਜਾਂਦਾ ਹੈ, ਬੇਇੱਜ਼ਤੀ ਹੁੰਦੀ ਹੈ, ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ ਬੰਦਾ। ਕਈ ਵਾਰੀ ਤਾਂ ਜਦੋਂ ਨਸ਼ਿਆਂ ਦੇ ਵਿੱਚ ਇੰਨਾ ਜ਼ਿਆਦਾ ਫਸ ਜਾਂਦਾ, ਕਈ ਵਾਰੀ ਬੰਦਾ ਅੱਕ ਕੇ, ਥੱਕ ਕੇ, ਦੁਖੀ ਹੋ ਕੇ ਸੁਸਾਈਡ ਵੀ ਕਰ ਲੈਂਦਾ, ਕਿਉਂਕਿ ਉਹ ਮੈਂਟਲੀ, ਮਾਨਸਿਕ ਤੌਰ 'ਤੇ ਇੰਨਾ ਜ਼ਿਆਦਾ ਵੀਕ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਫਿਰ ਉਹਨੂੰ ਸੁਸਾਈਡ ਤੋਂ ਇਲਾਵਾ ਹੋਰ ਕੋਈ ਰਸਤਾ ਲੱਭਦਾ ਹੀ ਨਹੀਂ। ਇਸੇ ਕਰਕੇ ਮੇਰੇ ਕਹਿਣ ਤੋਂ ਭਾਵ ਸਿਰਫ ਇੰਨਾ ਹੈ ਕਿ ਨਸ਼ਿਆਂ ਤੋਂ ਜ਼ਰੂਰ ਬਚੋ, ਜਿਹੜੇ ਮਾਰੂ ਨਸ਼ੇ ਨੇ, ਭਿਆਨਕ ਨਸ਼ੇ ਨੇ। ਹਾਲਾਂਕਿ ਨਸ਼ਾ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ, ਚੰਗੇ ਨਸ਼ੇ ਵੀ ਨੇ, ਪੜ੍ਹਾਈ ਦਾ ਨਸ਼ਾ ਹੋ ਗਿਆ, ਚੰਗੇ ਕੰਮਾਂ ਦਾ ਨਸ਼ਾ ਹੋ ਗਿਆ, ਠੀਕ ਹੈ ਜੀ। ਇਹ ਚੰਗੇ ਨਸ਼ੇ ਨੇ ਜਿਹੜੇ ਇਹ ਕਰ ਲੈਣੇ ਚਾਹੀਦੇ ਨੇ ਅਤੇ ਮਾੜੇ ਨਸ਼ਿਆਂ ਤੋਂ ਬਚਣਾ ਚਾਹੀਦਾ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੇਰੀ ਇਹੀ ਬੇਨਤੀ ਸੀਗੀ ਅਤੇ ਉਹਨਾਂ ਨੂੰ ਲਾਹਨਤ ਹੈ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਮਰ ਜਾਣਾ ਚਾਹੀਦਾ ਜਿਹੜੇ ਹੋਰਾਂ ਨੂੰ, ਦੂਜਿਆਂ ਨੂੰ ਨਸ਼ਿਆਂ 'ਤੇ ਲਾ ਦਿੰਦੇ ਨੇ ਜਾਂ ਨਸ਼ੇ ਦੀ ਸਪਲਾਈ ਕਰਦੇ ਨੇ, ਸਮਗਲਿੰਗ ਕਰਦੇ ਨੇ, ਤਸਕਰੀ ਕਰਦੇ ਨੇ। ਜਿਵੇਂ ਕਿ ਕਈ ਕੇਸਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੰਦੇ ਫੜੇ ਵੀ ਜਾਂਦੇ ਨੇ, ਪਰ ਸਾਨੂੰ ਤਾਂ ਸਿਰਫ ਉਹਨਾਂ ਦਾ ਹੀ ਪਤਾ ਲੱਗਦਾ ਜਿਹੜੇ ਫੜੇ ਜਾਂਦੇ ਨੇ। ਜਿਹੜੇ ਫੜੇ ਨਹੀਂ ਜਾਂਦੇ ਉਹਨਾਂ ਦਾ ਸਾਨੂੰ ਪਤਾ ਨਹੀਂ, ਜਿਹੜੇ ਸੁਰਖੀਆਂ 'ਚ ਆ ਜਾਂਦੇ ਨੇ, ਖਬਰਾਂ 'ਚ ਆ ਜਾਂਦੇ ਨੇ, ਉਹਨਾਂ ਦਾ ਸਾਨੂੰ ਪਤਾ ਲੱਗ ਜਾਂਦਾ। ਪਰ ਪਤਾ ਨਹੀਂ ਕੀ ਕੁਝ ਹੋ ਰਿਹਾ, ਕਿੱਥੇ ਕਿੱਥੇ ਕੀ ਹੋ ਰਿਹਾ, ਅੰਦਰ ਖਾਤੇ ਕੀ ਹੋ ਰਿਹਾ, ਠੀਕ ਹੈ ਜੀ। ਅਤੇ ਇਸੇ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਸਿਰਫ ਇੰਨੀ ਕੁ ਅਰਦਾਸ ਬੇਨਤੀ ਕਰਨਾ ਚਾਹੁੰਦਾ ਸੀਗਾ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਠੀਕ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ ਅਤੇ ਨਸ਼ਿਆਂ ਤੋਂ ਦੂਰ ਰੱਖੇ। ਅਤੇ ਇਹ ਤਾਂ ਹੀ ਹੋ ਸਕਦਾ ਜੇ ਤੁਸੀਂ ਖੁਦ ਵੀ ਆਪ ਕੋਸ਼ਿਸ਼ ਕਰੋਗੇ ਨਸ਼ਿਆਂ ਤੋਂ ਦੂਰ ਰਹਿਣ ਦੀ। ਪਰਮਾਤਮਾ ਵੀ ਤਾਂ ਹੀ ਤੁਹਾਡੀ ਹੈਲਪ ਕਰੇਗਾ ਜੇ ਤੁਸੀਂ ਖੁਦ ਆਪ ਆਪਣੀ ਹੈਲਪ ਕਰੋਗੇ। ਅਤੇ ਦੋਸਤੋ, ਇੰਨੀਆਂ ਕੁ ਬੇਨਤੀਆਂ ਸੀ। ਵੈਸੇ ਤਾਂ ਇਸ ਟੋਪਿਕ ਦੇ ਉੱਪਰ ਬਹੁਤ ਜ਼ਿਆਦਾ ਬੋਲਿਆ ਜਾ ਸਕਦਾ, ਪਰ ਵੀਡੀਓ ਨੂੰ ਆਪਾਂ ਹੋਰ ਬਹੁਤ ਜ਼ਿਆਦਾ ਲੰਮੀ ਨਹੀਂ ਕਰਨੀ ਚਾਹੁੰਦੇ ਅਤੇ ਸੰਡੇ ਵਾਲਾ ਦਿਨ ਸੀਗਾ, ਇਸੇ ਕਰਕੇ ਇਸ ਟੋਪਿਕ 'ਤੇ ਵਿਚਾਰ ਬਣ ਗਿਆ ਬੋਲਣ ਦਾ ਅਤੇ ਤੁਹਾਨੂੰ ਬੇਨਤੀ ਕਰਨ ਦਾ, ਅਪੀਲ ਕਰਨ ਦਾ ਕਿ ਨਸ਼ਿਆਂ ਤੋਂ ਜ਼ਰੂਰ ਬਚੋ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਪੜ੍ਹੋ ਲਿਖੋ, ਅੱਗੇ ਵਧੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।